ਜਿਹੜੇ ਬਗਾਵਤੀ ਸੁਰ ਗਾਉਂਦੇ ਪਾਰਟੀ ਦੇ ਵਿੱਚ ਉਹਨਾਂ ਲਈ ਕੋਈ ਵੀ ਥਾਂ ਨਹੀਂ ਹੈ। ਕੋਰ ਕਮੇਟੀ ਦੇ ਵਿੱਚ ਬੀਬੀ ਜਗੀਰ ਕੌਰ ਸੀ, ਚੰਦੂ ਮਾਜਰਾ ਸੀਗੇ। ਹੁਣ ਇਹਦਾ ਮਤਲਬ ਸਮਝਿਆ ਜਾ ਸਕੇ ਕਿ Tata Bye Bye ਹੋ ਰਹੀ ਉਹਨਾਂ ਦੀ।
ਰੀਆਰਗੇਨਾਈਜੇਸ਼ਨ ਸ਼ੁਰੂ ਕਰਨੀ ਇਹ ਸ਼ਾਇਦ ਪਹਿਲੀ ਵਾਰੀ ਹੋਊਗੀ, ਕਿਉਂਕਿ ਚੰਦੂ ਮਾਜਰਾ ਹੁਣ ਇਸ ਗੱਲ ਦੇ ਉੱਤੇ ਬੜੇ ਤਿਲਮਿਲਾ ਰਹੇ ਸੀ।
ਹੂੰ ਜੋ ਅਸਲ ਮਕਸਦ ਸੀਗਾ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਉਹ ਕਿਤੇ ਨਾ ਕਿਤੇ ਗਾਇਬ ਹੋ ਚੁੱਕਿਆ।
ਇਹ ਤੇ ਫਿਰ ਤੁਸੀਂ ਐਸਜੀਪੀਸੀ ਨੂੰ ਸਵਾਲ ਕਰੋ, ਇਹ ਸਵਾਲ ਕਰੋ ਤੁਸੀਂ ਧਾਮੀ ਹੁਣਾਂ ਨੂੰ ਦੇ ਅੰਦਰ ਕਰੋ।
ਹੂੰ ਪਰ ਇਹ ਤੇ ਇਸੇ ਗੱਲ ਤੇ ਅੜੇ ਰਹੇ ਨਾ, ਅਸਤੀਫਾ ਦੇਵੇ ਸੁਖਬੀਰ ਸਿੰਘ ਬਾਦਲ, ਇੱਥੇ ਹੋਰ ਕਿਸੇ ਨੂੰ ਨਿਯੁਕਤ ਕੀਤਾ।
ਆਹੋ, ਤੇ ਫਿਰ ਅੰਦਰ ਜਾ ਕੇ ਕਹਿਣ ਨਾ, ਮੀਟਿੰਗ 'ਚ ਉਹਦੇ ਕੋਲ ਅਸਤੀਫਾ ਲੈਣ।
ਹੂੰ
ਹੁਣ ਤੁਸੀਂ ਕਹੋ ਇੰਜ ਨਹੀਂ, ਸਾਨੂੰ ਬੁਲਾਉਂਦੇ ਨਹੀਂ, ਉਹ ਮੀਟਿੰਗ 'ਚ ਨਹੀਂ, ਉਹ ਆਪਣੇ ਸਿਰ ਸਵਾਹ ਪਾਉਣ ਲਈ ਥੋੜੀ ਕੋਈ ਕਿਸੇ ਨੂੰ ਬੁਲਾਉਂਦਾ। ਜਾਂ ਬਿੱਲੇ ਦੇ ਗੱਲ ਟੱਲੀ ਕੌਣ ਬੰਨੇ, ਜਦੋਂ ਉਦੋਂ ਗੱਲ ਆਉਂਦੀ ਆ ਪ੍ਰਧਾਨ ਜੀ ਜਿੰਦਾਬਾਦ, ਵਾਹ ਹਾਂ ਹਾਂ ਬਹੁਤ ਚੰਗਾ ਬਹੁਤ ਚੰਗਾ,
ਹੂੰ ਹੂੰ ਸੁਖਬੀਰ ਬਾਦਲ ਹੋਣੀ ਜਾਂ ਫਿਰ ਕੋਈ ਹੋਰ ਆਗੂ ਸਾਡੇ ਹੱਥਾਂ 'ਚ ਖੇਡੇ ਨੇ, ਅੱਜ ਸਾਨੂੰ ਵੀ ਅੱਖਾਂ ਵਿਖਾਉਂਦੇ ਨੇ।
ਕਿਹੜਾ ਨਹੀਂ ਕਹਿੰਦਾ। ਅਕਾਲੀ ਦਲ ਰਹੇ ਜਾਂ ਨਾ ਰਹੇ, ਪੰਥਕ ਤੇ ਪਾਰਟੀ ਰਹਿਣੀ ਚਾਹੀਦੀ। ਉਹ ਕਿਹੜੇ ਰੂਪ 'ਚ ਕਿਹੜੇ ਨਾਂ ਥੱਲੇ ਰਹਿੰਦੀ ਆ, ਉਹ ਗਾਂਹ ਦਾ ਅੱਗੇ ਦਾ ਸਵਾਲ ਆ। ਹੁਣ ਚੰਦੂ ਮਾਜਰੇ ਹੁਣੀ ਕਿਤੇ ਸੇਵਾ ਲਈ ਚੱਲੇ ਆ? ਜਿੰਨੇ ਬੰਦੇ ਇਕੱਲੇ ਇਕੱਲੇ ਦਾ ਦੇਖ ਲਓ ਵੀ ਪਹਿਲਾਂ ਇਹਨਾਂ ਦਾ ਰਿਕਾਰਡ ਦੇਖੋ ਕਿੰਨੀ ਕਿੰਨੀ ਸੇਵਾ ਕੀਤੀ ਆ।
ਕੀ ਸੀ? ਹੂੰ ਵਾਕਈ ਹੀ ਜਿਹੜਾ ਅਕਾਲੀ ਦਲ ਦਾ ਜਾਂ ਫਿਰ ਆਪਣਾ ਹੀ ਪਰਸਨਲ ਸੁਖਬੀਰ ਸਿੰਘ ਬਾਦਲ ਦਾ ਕੱਦ ਇੱਥੋਂ ਨਾਲੋਂ ਉੱਪਰ ਹੋਰ ਵੱਧ ਨਹੀਂ ਜਾਏਗਾ।
ਫਿਰ ਤੇ ਉੱਤਰ ਕਾਂਟੋ ਮੈਂ ਚੜਾ, ਉਹ ਕਿਹੜੇ ਕਿਤੇ ਸਾਧੂ ਆ ਜਿਨ੍ਹਾਂ ਨੇ ਇਹਨਾਂ ਨੂੰ ਪਰਾਂ ਕਰਨਾ। ਇਹ ਉਹੀ ਦੋਸ਼ ਉਹਨਾਂ ਤੇ ਲੱਗਦੇ ਆ, ਉਹੀ ਦੋਸ਼ ਇਹਨਾਂ ਤੇ ਆ, ਤੇ ਫਿਰ ਇਸੇ ਨੂੰ ਚੱਲਣ ਦਿਓ, ਚਾਰ ਪੈਸੇ ਤੇ ਹੈ ਚਲਾਈ ਤੇ ਫਿਰਦਾ।
ਪਿਛਲੇ ਕਈ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਫੀ ਉਥਲ-ਪੁਥਲ ਦੇਖਣ ਨੂੰ ਮਿਲ ਰਹੀ ਹੈ ਅਤੇ ਹਾਲ ਹੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੋਰ ਕਮੇਟੀ ਭੰਗ ਕਰ ਦਿੱਤੀ। ਆਖਰਕਾਰ ਇਸ ਦੇ ਪਿੱਛੇ ਕੀ ਵਜ੍ਹਾ, ਕੀ ਸਿਆਸੀ ਮਾਇਨੇ ਇਸ ਦੇ ਪਿੱਛੇ ਕੱਢੇ ਜਾ ਸਕਦੇ ਨੇ, ਤਮਾਮ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਹੈ ਪ੍ਰੋਫੈਸਰ ਮਨਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ।
ਸੁਖਬੀਰ ਸਿੰਘ ਬਾਦਲ ਹੋਣਾ ਨੇ ਹਾਲ ਹੀ ਦੇ ਵਿੱਚ ਕੋਰ ਕਮੇਟੀ ਨੂੰ ਭੰਗ ਕਰ ਦਿੱਤਾ ਹੈ, ਇਸ ਤੇ ਸਿਆਸੀ ਮਾਇਨੇ ਕੀ ਕੱਢੇ ਜਾ ਸਕਦੇ ਨੇ?
ਦੇਖੋ, ਕੋਰ ਕਮੇਟੀ ਤੇ ਭੰਗ ਕਰਨੀ ਹੀ ਪੈਣੀ ਸੀਗੀ।
ਹੂੰ
ਵੈਸੇ ਤੇ ਉਹਨਾਂ ਨੇ ਇਹੋ ਜਿਹਾ ਚਾਰਜ ਜਾਂ ਅਥਾਰਟੀ ਲੈ ਲਈ ਹੋਈ ਸੀਗੀ ਜਿਹੜੀ ਉਹਨਾਂ ਦੀ ਜਨਰਲ ਹਾਊਸ ਆ ਜਾਂ ਜਨਰਲ ਕਮੇਟੀ ਹੈਗੀ ਆ, ਉਸ ਕਮੇਟੀ ਨੇ ਇਹ ਅਲਾਉ ਕਰਤਾ ਸੀ ਵੀ ਜੇ ਤੁਸੀਂ ਰੀਆਰਗੇਨਾਈਜ਼ ਕਰਨਾ ਤੇ ਕਰ ਲਓ, ਪਰ ਕੋਰ ਕਮੇਟੀ ਨੂੰ ਭੰਗ ਕਰਕੇ ਰੀਆਰਗੇਨਾਈਜੇਸ਼ਨ ਸ਼ੁਰੂ ਕਰਨੀ ਇਹ ਸ਼ਾਇਦ ਪਹਿਲੀ ਵਾਰੀ ਹੋਊਗੀ, ਕਿਉਂਕਿ ਚੰਦੂ ਮਾਜਰਾ ਹੁਣ ਇਸ ਗੱਲ ਦੇ ਉੱਤੇ ਬੜੇ ਤਿਲਮਿਲਾ ਰਹੇ ਸੀਗੇ।
ਹੂੰ ਹੂੰ ਹੂੰ
ਜਦੋਂ ਉਹ ਬਾਹਰ ਚਲੇ ਗਏ, ਜੋ ਸ਼ੁਰੂ 'ਚ ਤੁਸੀਂ ਉਹਦਾ ਰੈਜ਼ਿਗਨੇਸ਼ਨ ਮੰਨੇ ਹੀ ਲਿਆ, ਪਾਰਟੀਆਂ ਤੇ ਦੋ ਹੋ ਹੀ ਗਈਆਂ। ਹੁਣ ਤੁਸੀਂ ਕਹੋ ਇੰਜ ਨਹੀਂ, ਸਾਨੂੰ ਬੁਲਾਉਂਦੇ ਨਹੀਂ, ਉਹ ਮੀਟਿੰਗ 'ਚ ਨਹੀਂ, ਉਹ ਆਪਣੇ ਸਿਰ ਸਵਾਹ ਪਾਉਣ ਲਈ ਥੋੜੀ ਕੋਈ ਕਿਸੇ ਨੂੰ ਬੁਲਾਉਂਦਾ ਹੁੰਦਾ।
ਹੂੰ
ਉਹ ਆਪਣੇ ਤੌਰ ਤੇ ਉਹਨਾਂ ਨੂੰ ਜੇ ਉਹਨਾਂ ਨੇ ਤੇਰਾਂ ਮੈਂਬਰੀ ਕਮੇਟੀ ਜਿਵੇਂ ਚੰਦੂ ਮਾਜਰਾ ਹੁਣਾਂ ਨੇ ਅਨਾਉਂਸ ਹੀ ਕੀਤਾ ਕਿ ਅਸੀਂ ਤੇ ਆਪਣੀ ਬਣਾ ਰਹੇ ਹਾਂ, ਤੇ ਬਣਾ ਲਓ, ਕਰ ਲਓ ਕੰਮ ਸ਼ੁਰੂ।
ਹੂੰ
ਪਹਿਲਾਂ ਵੀ ਹੁੰਦਾ ਰਿਹਾ, ਹੁਣ ਵੀ ਹੋ ਜਾਊਗਾ।
ਹੂੰ
ਤੁਹਾਡੇ ਕੋਲ ਬੜੇ ਸੀਨੀਅਰ ਲੀਡਰ ਹੈ।
ਉਹਨਾਂ ਨੇ ਇਸ ਕਰਕੇ ਕੀਤਾ ਕਿ ਕੱਲ੍ਹ ਨੂੰ ਉੱਥੇ ਕੋਈ ਅਕਾਲ ਤਖਤ ਦੇ ਜਥੇਦਾਰ ਸਾਹਿਬ ਹੈਗੇ, ਉਹ ਕਹਿਣਗੇ ਵੀ ਕੋਰ ਕਮੇਟੀ ਦੀ ਮੀਟਿੰਗ ਕਰਕੇ ਇੰਜ ਕਰੋ, ਉੱਥੇ ਮੈਜੋਰਿਟੀ ਇਹਨਾਂ ਦੀ ਹੋ ਜੇ ਤਾਂ ਫਿਰ ਪ੍ਰਧਾਨ ਦੇ ਵਿਰੁੱਧ ਪ੍ਰਧਾਨਗੀ ਦਾ ਮਤਾ ਪਾਸ ਉਸ ਕੋਰ ਕਮੇਟੀ 'ਚ ਹੋਣ ਦੀ ਕੋਈ ਪੋਸੀਬਿਲਿਟੀ ਬਣਦੀ ਸੀ।
ਹੂੰ ਹੂੰ
ਇਸ ਲਈ ਉਹਨਾਂ ਨੇ ਕਿਹਾ ਨਾ ਹੋਵੇ ਬਾਂਸ ਨਾ ਵੱਜੇ ਬੰਸਰੀ, ਬਾਂਸ ਨੂੰ ਹੀ ਭੰਨ ਕੇ ਜਾਓ, ਫਿਰ ਉੱਥੇ ਜਾ ਕੇ ਦੇਖਦੇ ਆ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਪੇਸ਼ ਹੋ ਜਾਂਦੇ ਆ, ਜੋ ਬਾਕੀ ਤਨਖਾਹ ਉਹ ਕਹਿਣ ਉਹ ਇਹ ਗੱਲ ਹੋ ਜਾਊਗੀ ਵੀ ਆਹ ਗੱਲ ਤੇ ਕਰਨੀ ਨਹੀਂ, ਬਾਕੀ ਹੋਰ ਗੱਲਾਂ ਜਿਹੜੀਆਂ ਕਰੋ, ਕਿਉਂਕਿ ਉਹ ਤੇ ਮੈਂ ਭੰਗ ਕਰ ਆਇਆ, ਮੈਨੂੰ ਅਥਾਰਟੀ ਜਿਹੜੀ ਹੈ ਉਹ ਦਿੱਤੀ ਹੋਈ ਸੀਗੀ।
ਹੂੰ ਹੂੰ ਜੀ।
ਸੱਤਾ ਦੇ ਉੱਤੇ ਕਬਜ਼ਾ ਕਿਹਦਾ ਹੋਵੇ, ਦਫ਼ਤਰਾਂ ਦੇ ਉੱਤੇ ਕਬਜ਼ਾ ਕਿਹਦਾ ਰਹੇ, ਗੱਲ ਤੇ ਇੰਨੀ ਲੜਾਈ ਹੈਗੀ।
ਹੂੰ
ਗੱਲ ਇੱਥੇ ਵੀ ਖਤਮ ਹੋ ਜਾਂਦੀ ਤੇ ਪਤਾ ਲੱਗ ਜਾਂਦਾ ਚਲੋ ਜੀ ਇੱਕ ਦੇ ਦੋ ਹੋ ਗਏ। ਬਥੇਰੀ ਵਾਰੀ ਪਾਰਟੀਆਂ ਟੁੱਟ ਕੇ, ਕਾਂਗਰਸ ਕਿੰਨੀ ਵਾਰੀ ਟੁੱਟੀ, ਕਮਿਊਨਿਸਟ ਕਿੰਨੀ ਵਾਰੀ ਟੁੱਟੇ, ਹੋਰ ਵੀ ਬੀਜੇਪੀ ਨਹੀਂ, ਉਹ ਵੀ ਸ਼ਾਇਦ ਹੁਣ ਉਹ ਵੀ ਉਹ ਵੀ ਚੱਲੀ ਹੋਈ ਆ, ਕੋਸ਼ਿਸ਼ ਕਰ ਰਹੇ ਆ ਵੀ ਅਸੀਂ ਵੀ ਟੁੱਟੀਏ।
ਜੀ ਜੀ
ਇਸ ਤਰ੍ਹਾਂ ਇਹ ਟੁੱਟਦੇ ਰਹਿੰਦੇ ਆ। ਪਰ ਮੇਰਾ ਇਹ ਸੋਚਣਾ ਆ ਕਿ ਇਹ ਜੇ ਇਕੱਠਾ ਕਿਸ ਰਹਿੰਦਾ ਜਿਸ ਤਰੀਕੇ ਨਾਲ ਤੇ ਅੰਦਰ ਰਹਿ ਕੇ ਕਰਦੇ ਤੇ ਜ਼ਿਆਦਾ ਵਧੀਆ ਸੀ।
ਹੂੰ
ਹੁਣ ਕਿਉਂਕਿ ਬਹੁਤ ਦੂਰ ਚਲੇ ਗਿਆ, ਹੁਣ ਤੇ ਅੰਦਰ ਆਉਣਾ ਵੀ ਮੁਸ਼ਕਲ ਹੈ, ਹੁਣ ਤੇ ਬਾਹਰ ਜਿਹਨੇ ਜੋ ਜੋ ਕਰਨਾ ਉਹ ਡੌਰੂ ਵਜਾ ਕੇ ਦੇਖ ਲੈ।
ਹੂੰ ਹੂੰ ਜਿਹੜੇ ਜਿਹੜੇ ਬਗਾਵਤੀ ਸੁਰ ਗਾ ਰਹੇ ਸਨ, ਜਿਹੜੇ ਲੀਡਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਵਡਾਲੇ ਹੋਣੀ, ਹੋਰ ਕਈ ਆਗੂ ਨੇ, ਉਹਨਾਂ ਨੂੰ ਸਾਈਡਲਾਈਨ ਕਰਨ ਦੀ ਇੱਕ ਕਹਿੰਦੇ ਆ ਸਾਜ਼ਿਸ਼ ਜਿਹੜੀ ਘੜੀ ਗਈ ਹੈ ਜਾਂ ਉਹਨਾਂ ਨੂੰ ਹੋਰ ਰਸਤੇ ਉੱਤੇ ਤੋਰਨ ਦੀ ਗੱਲ ਕੀਤੀ ਗਈ ਹੈ। ਉਹਨਾਂ ਨੇ ਕਹਿ ਦਿੱਤਾ ਚੀਮਾ ਹੋਣਾ ਨੇ, ਜਿਹੜੇ ਬਗਾਵਤੀ ਸੁਰ ਗਾਉਂਦੇ ਪਾਰਟੀ ਦੇ ਵਿੱਚ ਉਹਨਾਂ ਲਈ ਕੋਈ ਵੀ ਥਾਂ ਨਹੀਂ ਹੈ। ਕੋਰ ਕਮੇਟੀ ਦੇ ਵਿੱਚ ਬੀਬੀ ਜਗੀਰ ਕੌਰ ਸੀ, ਚੰਦੂਮਾਜਰਾ ਸੀਗੇ। ਹੁਣ ਇਹਦਾ ਮਤਲਬ ਸਮਝਿਆ ਜਾ ਸਕੇ ਕਿ Tata Bye Bye ਹੋ ਰਹੀ ਉਹਨਾਂ ਦੀ?
ਨਹੀਂ, ਤੁਹਾਨੂੰ ਨਹੀਂ ਇੰਜ ਲੱਗਦਾ ਕਿ ਉਹ ਆਪ ਗਏ ਆ ਬਾਹਰ, ਕੱਢਿਆ ਤੇ ਕਿਸੇ ਹੈ ਹੀ ਨਹੀਂ।
ਹੂੰ
ਉਹ ਤੇ ਇਹਨਾਂ ਨੂੰ ਬੁਲਾਉਂਦੇ ਰਹੇ ਵੀ ਇੱਥੇ ਆ ਕੇ ਗੱਲ ਕਰੋ, ਜੋ ਵੀ ਗੱਲ ਕਰਨੀ ਪਾਰਟੀ ਦੇ ਅੰਦਰ ਕਰੋ।
ਹੂੰ ਪਰ ਇਹ ਤੇ ਇਸੇ ਗੱਲ ਤੇ ਅੜੇ ਰਹੇ ਨਾ, ਅਸਤੀਫਾ ਦੇਵੇ ਸੁਖਬੀਰ ਸਿੰਘ ਬਾਦਲ, ਇੱਥੇ ਹੋਰ ਕਿਸੇ ਨੂੰ ਨਿਯੁਕਤ ਕੀਤਾ।
ਆਹੋ, ਤੇ ਫਿਰ ਅੰਦਰ ਜਾ ਕੇ ਕਹਿਣ ਨਾ, ਮੀਟਿੰਗ 'ਚ ਉਹਦੇ ਕੋਲ ਅਸਤੀਫਾ ਲੈਣ।
ਹੂੰ
ਜਦੋਂ ਮੀਟਿੰਗ 'ਚ ਕੋਰ ਕਮੇਟੀ ਦੀ ਮੀਟਿੰਗ ਹੋਈ
ਪਰ ਦਲਜੀਤ ਚੀਮਾ ਨੇ ਤੇ ਕਹਿ ਦਿੱਤਾ ਇਹੋ ਜਿਹੇ ਆਗੂਆਂ ਦੀ ਕੋਈ ਲੋੜ ਹੀ ਨਹੀਂ ਪਾਰਟੀ 'ਚ।
ਨਹੀਂ ਨਾ, ਉਹ ਤਾਂ ਹੋਣੇ ਆ ਨਾ।
ਹੂੰ
ਜਦੋਂ ਪਹਿਲਾਂ ਕੋਰ ਕਮੇਟੀ ਦੀਆਂ ਮੀਟਿੰਗਾਂ ਹੋਈਆਂ ਉਹਦੇ ਵਿੱਚ ਤੇ ਉਦੋਂ ਸਾਹਮਣੇ ਜਦੋਂ ਸਾਹਮਣੇ ਬੈਠਾ ਹੁੰਦਾ ਪ੍ਰਧਾਨ, ਉਦੋਂ ਨਹੀਂ ਇੰਜ ਕਹਿੰਦੇ
ਬੀਬੀ ਜਗੀਰ ਕੌਰ ਕਹਿੰਦੇ ਮੈਂ ਬਹੁਤ ਵਾਰੀ ਕਿਹਾ ਸੁਖਬੀਰ ਬਾਦਲ ਨੂੰ, ਬਹੁਤ ਵਾਰੀ ਕਿਹਾ, ਪਰ ਉਹਦੇ ਕੰਨ ਤੇ ਜੂੰ ਨਹੀਂ ਸਿਰਕੀ।
ਕਿ ਨਹੀਂ ਨਹੀਂ ਨਹੀਂ, ਉਹ ਪ੍ਰਾਈਵੇਟਲੀ ਮੀਟਿੰਗ 'ਚ ਨਹੀਂ ਕਹਿੰਦੇ ਹੈ, ਪ੍ਰਾਈਵੇਟਲੀ ਕਹਿੰਦੇ ਤੂੰ ਪਰਾਂ ਹੋ ਜਾ।
ਹੂੰ ਹੂੰ
ਉਹਨੂੰ ਜਾ ਕੇ ਕਹਿਣਾ ਪ੍ਰਧਾਨ ਜੀ ਬੜਾ ਰੌਲਾ ਪੈਂਦਾ ਜੇ ਇਹਦਾ ਕੋਈ ਹੱਲ ਕੱਢ ਲਈਏ। ਉਹ ਤੀਜਾ ਜਾਂਦਾ ਉਹ ਪ੍ਰਧਾਨ ਜੀ।
ਹੂੰ ਹੂੰ
ਜਦੋਂ ਮੀਟਿੰਗ 'ਚ ਸਾਰਿਆਂ ਦੇ ਸਾਹਮਣੇ ਬਿੱਲੀ ਦੇ ਗਲ ਟੱਲੀ ਕੌਣ ਬੰਨੇ ਜਾਂ ਬਿੱਲੇ ਦੇ ਗਲ ਟੱਲੀ ਕੌਣ ਬੰਨੇ, ਜਦੋਂ ਉਦੋਂ ਗੱਲ ਆਉਂਦੀ ਆ ਪ੍ਰਧਾਨ ਜੀ ਜਿੰਦਾਬਾਦ, ਵਾਹ ਹਾਂ ਹਾਂ ਬਹੁਤ ਚੰਗਾ ਬਹੁਤ ਚੰਗਾ, ਹਾਂਜੀ ਇਹਦੇ ਤੇ ਕਰਨਾ ਸੀ ਥੋੜ੍ਹੀ ਜਿਹੀ ਬਹੁਤ ਗੱਲ ਪ੍ਰਧਾਨਗੀ ਦੇ ਉੱਤੇ, ਇਹ ਜੀ ਚਲੋ ਕੋਈ ਨਹੀਂ ਅਗਲੀ ਮੀਟਿੰਗ 'ਚ ਕਰ ਲਾਂਗੇ।
ਹੂੰ ਹੂੰ ਹੂੰ
ਉਹ ਅਗਲੀ ਮੀਟਿੰਗ ਹੋਈ ਨਹੀਂ, ਜਾ ਕੇ ਪੈਰਲਲ ਨਕੋਦਰ ਮੀਟਿੰਗ ਕਰ ਲਈ ਕਿ ਉਹ ਵਡਾਲੇ ਸਾਹਿਬ ਦੇ।
ਹੂੰ ਹੂੰ
ਜਦੋਂ ਤੁਸੀਂ ਪੈਰਲਲ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ ਬਾਹਰ ਤੇ ਤੁਸੀਂ ਆਪਣੇ ਆਪ ਹੀ ਚਲੇ ਗਏ ਨਾ ਉੱਥੇ ਜਾ ਕੇ।
ਆਪਣੇ ਆਪ ਹੀ ਚਲੇ ਗਏ। ਹੂੰ
ਅੱਛਾ ਮੀਟਿੰਗ ਵੀ ਕਰ ਲੈਣ, ਕੋਈ ਗੱਲ ਨਹੀਂ, ਉਹ ਵੀ ਕਈ ਵਾਰੀ ਹੁੰਦੀਆਂ, ਤੁਸੀਂ ਧੜੇ ਦੇ ਵਿੱਚ ਕਰ ਲੈਂਦੇ।
ਹੂੰ
ਤੁਸੀਂ ਮੰਗ ਕਰ ਰਹੇ ਹੋ ਕਿ ਅਸੀਂ ਨਹੀਂ ਉਦੋਂ ਤੱਕ ਜਾਣਾ ਜਦੋਂ ਤੱਕ ਸੁਖਬੀਰ ਬਾਦਲ ਨਹੀਂ ਪਰਾਂ ਹੁੰਦਾ।
ਹੂੰ
ਇਹ ਤੁਸੀਂ ਉੱਥੇ ਇੱਕ ਕੰਡੀਸ਼ਨ ਲਾਉਂਦੇ ਆ ਤੇ ਬਾਹਰ ਕਹਿੰਦੇ ਤੁਸੀਂ ਤੇ ਆਪਣੇ ਆਪ ਨੂੰ ਆਪ ਬਾਹਰ ਕਰ ਲਿਆ।
ਹੂੰ ਹੂੰ
ਮੇਰਾ ਖਿਆਲ ਹੈ ਕਿ ਇਹ ਕੋਈ ਬਹੁਤ ਸਿਆਣਾ ਪੋਲੀਟੀਕਲੀ ਅਸਟਿਊਟ ਤਰੀਕਾ ਨਹੀਂ ਸੀ, ਬਹੁਤ ਵਾਈਜ਼ ਤਰੀਕਾ, ਸਿਆਣਾ ਤਰੀਕਾ ਨਹੀਂ ਸੀ ਕਿ ਤੁਸੀਂ ਆਪਣੇ ਆਪ ਨੂੰ ਆਪ ਹੀ ਬਾਹਰ ਕਰਕੇ ਬਹਿ ਜਾਓ।
ਹੂੰ
ਉਹ ਧੱਕੇ ਮਾਰ ਕੇ ਕਰਦੇ, ਤੁਹਾਨੂੰ ਸਮਝ ਪੈਂਦੀ।
ਹੂੰ
ਦੇਖੋ ਜੀ, ਕੀ ਕਰੀਏ, ਅਸੀਂ ਤੇ ਵਿੱਚ ਹੀ ਸੀਗੇ, ਅਸੀਂ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਸੀ, ਅਸੀਂ ਤੇ ਪ੍ਰਧਾਨ ਦੀ ਹੀ ਅਸਤੀਫਾ ਮੰਗਦੇ ਸੀ, ਇਹਨਾਂ ਨੇ ਸਾਨੂੰ ਦਫ਼ਤਰੋਂ ਧੱਕੇ ਮਾਰ ਕੇ ਬਾਹਰ ਕੀਤਾ, ਹੁਣ ਅਸੀਂ ਇੱਥੇ ਝੰਡਾ ਲਾਇਆ।
ਜਗੀਰ ਕੌਰ ਹੁਣੀ ਕਹਿੰਦੇ ਆ ਅਸੀਂ ਨਾ ਤੇ ਕਦੀ ਪਾਰਟੀ ਤੋਂ ਬਾਹਰ ਹੋਏ ਆ, ਨਾ ਕਦੀ ਹੋਵਾਂਗੇ, ਅਸੀਂ ਸੱਚੇ ਤੇ ਸੁੱਚੇ ਅਕਾਲੀ ਦਲ ਵਾਲੇ ਹੈਗੇ ਆ। ਸੁਖਬੀਰ ਬਾਦਲ ਹੋਣੀ ਜਾਂ ਫਿਰ ਕੋਈ ਹੋਰ ਆਗੂ ਸਾਡੇ ਹੱਥਾਂ 'ਚ ਖੇਡੇ ਨੇ, ਅੱਜ ਸਾਨੂੰ ਵੀ ਅੱਖਾਂ ਵਿਖਾਉਂਦੇ ਨੇ।
ਕਿਹੜਾ ਨਹੀਂ ਕਹਿੰਦਾ?
ਹੂੰ
ਸਾਰੇ ਹੀ ਕਹਿੰਦੇ ਆ। ਦੋ ਬੰਦੇ ਨਿਕਲ ਜਾਣ ਉਹੀ ਹੀ ਸਾਰੇ।
ਹੂੰ
ਉਹ ਜਿਹੜੇ ਅੰਮ੍ਰਿਤਸਰ ਵਾਲੇ ਪਹਿਲਾਂ ਗਏ ਸੀ, ਕੀ ਨਾਂ ਸੀ ਉਹਨਾਂ ਦਾ, ਡੈਥ ਹੋ ਗਈ ਜਿਨ੍ਹਾਂ ਦੀ, ਅਕਾਲੀ ਦਲ ਵੱਡੇ ਲੀਡਰ ਸੀਗੇ,
ਸੇਖਵਾਂ ਸਾਹਿਬ ਹੋਣੀ।
ਸੇਖਵਾਂ ਦੇ ਨਾਲ ਵੱਡੇ ਲੀਡਰ ਸੀਗੇ ਉਹ ਵੀ, ਤੇ ਉਹ ਮੈਨੂੰ ਭੁੱਲ ਜਾਂਦਾ ਬਾਰ-ਬਾਰ ਉਹਨਾਂ ਦਾ ਨਾਂ, ਉਹਨਾਂ ਦੀ ਡੈਥ ਹੋ ਗਈ ਹੈ, ਸੀਨੀਅਰ ਲੀਡਰ ਸੀਗੇ ਉਹ ਤਰਨਤਾਰਨ ਦੇ ਨੇੜੇ ਦੇ ਸਾਰੇ।
ਹੂੰ ਹੂੰ ਜੀ।
ਉਹ ਤਿੰਨ ਜਿਹੜੇ ਲੀਡਰ ਗਏ ਸੀ, ਉਹਨਾਂ ਨੇ ਵੀ ਇਹੀ ਗੱਲਾਂ ਕਹੀਆਂ। ਫੇਰ ਇਹ ਪਿਓ ਪੁੱਤਰ ਜਿਹੜੇ ਆਏ ਸੀਨੀਅਰ ਬੰਦੇ, ਜਿਹੜੇ ਸੁਖਦੇਵ ਸਿੰਘ ਢੀਂਡਸਾ ਤੇ ਉਹਨਾਂ ਦੇ ਪੁੱਤਰ ਜਿਹੜੇ ਢੀਂਡਸਾ ਫਾਈਨੈਂਸ ਮਿਨਿਸਟਰ ਹੁੰਦੇ ਸੀ, ਪਰਮਿੰਦਰ ਢੀਂਡਸਾ, ਇਹਨਾਂ ਨੇ ਵੀ ਇਹੋ ਹੀ ਕਿਹਾ ਵੀ ਅਸਲੀ ਅਕਾਲੀ ਦਲ ਤੇ ਅਸੀਂ ਆ।
ਜੀ। ਹੂੰ ਪਰਮਿੰਦਰ ਢੀਂਡਸਾ। ਹੂੰ
ਹੁਣ ਅਸਲੀ ਕੌਣ ਇਹ ਲੋਕਾਂ ਨੇ ਫੈਸਲਾ ਕਰਨਾ।
ਠੀਕ ਹੈ, ਅਸੀਂ ਅਸਲੀ ਦੀ ਗੱਲ ਕੀਤੀ, ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਹੋਂਦ ਵਿੱਚ ਆਉਂਦਾ। ਇਹਨਾਂ ਦਾ ਮੇਨ ਮੰਤਵ ਸੀਗਾ ਕਿ ਮਹੰਤਾਂ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਕੇ ਜਿਹੜੀ ਇੱਕ ਆਊਟਰ ਬੋਡੀ ਹੈ, ਜਿਹਨੂੰ ਇੱਕ ਆਊਟਰ ਸਟਰਕਚਰ ਕਹਿੰਦੇ ਆ, ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੂੰ ਆਪਣੀ ਪਾਰਟੀ ਨੂੰ ਮੰਨਦੇ ਨੇ, ਕਿ ਜਿਹੜੇ ਪੰਥਕ ਮੁੱਦੇ ਆ ਉਹਨਾਂ ਦੇ ਹਾਲਾਤ ਲਈ ਇੱਕ ਸਿਆਸਤ ਦਾ ਹੋਣਾ ਜ਼ਰੂਰੀ ਹੈ। ਅਜਿਹੇ ਦੇ ਵਿੱਚ ਕਿਹਾ ਜਾਂਦਾ ਹੈ ਕਿ ਜਿਹੜੀ ਇਹ ਸਿਆਸਤ ਹੈ ਉਹ ਪੰਥ ਦੇ ਉੱਤੇ ਹਾਵੀ ਹੋ ਗਈ ਹੈ, ਜੋ ਅਸਲ ਮਕਸਦ ਸੀਗਾ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਉਹ ਕਿਤੇ ਨਾ ਕਿਤੇ ਗਾਇਬ ਹੋ ਚੁੱਕਿਆ।
ਇਹ ਕੌਣ ਨਹੀਂ ਕਰਦਾ? ਇਹ ਤੇ ਫਿਰ ਤੁਸੀਂ ਐਸਜੀਪੀਸੀ ਨੂੰ ਸਵਾਲ ਕਰੋ, ਇਹ ਸਵਾਲ ਕਰੋ ਤੁਸੀਂ ਧਾਮੀ ਹੁਣਾਂ ਨੂੰ ਵੀ ਕੀ ਕਰ ਰਹੇ ਆ ਕਿ ਤੁਸੀਂ ਲੈਣੀ ਤੇ ਤੁਸੀਂ ਉਹਨਾਂ ਨੂੰ ਡਿਕਟੇਟ ਕਰਨਾ ਸੀ ਆਪਣੇ ਪੋਲੀਟੀਕਲ ਵਿੰਗ ਨੂੰ, ਉਹ ਤੁਹਾਡਾ ਵਿੰਗ ਹੈੱਡ ਬਣ ਗਿਆ ਤੇ ਤੁਸੀਂ ਉਹਦੀ ਪੂਛ ਬਣ ਗਏ।
ਹੂੰ ਹੂੰ ਹੂੰ
ਇਸ ਤਰ੍ਹਾਂ ਤੇ ਨਹੀਂ ਸੀ ਹੋਣਾ ਚਾਹੀਦਾ। ਇਸ ਲਈ ਇਹ ਤੇ ਜਿਹੜਾ ਐਸਜੀਪੀਸੀ ਜਵਾਬ ਦੇਵੇ ਹੋਇਆ ਕਿਵੇਂ ਹੈ, ਇਹ ਸੁਣੋ।
ਹੂੰ
ਹੁੰਦਾ ਇਹ ਆ ਵੀ ਜੋ ਮਰਜ਼ੀ ਹੋਵੇ, ਜਿਨ੍ਹਾਂ ਕੋਲ ਸੱਤਾ ਤੇ ਰਿਸੋਰਸਸ ਆ, ਯਾਨੀ ਰਾਜਨੀਤਿਕ ਸੱਤਾ, ਉਹ ਦੂਜਿਆਂ ਨੂੰ ਥੱਲੇ ਲਾਉਂਦੇ ਹੀ ਆ। ਵੈਸੇ ਸਾਰੇ ਦੇ ਵਿੱਚ ਰਿਲੀਜਨ ਕਿੱਥੇ ਗਿਆ? ਰਿਲੀਜਨ ਨੂੰ ਅਲੱਗ ਕਰਤਾ।
ਹੂੰ
ਉਹ ਬਹੁਤ ਸਾਰੇ ਇਹੋ ਜਿਹੇ ਚਰਚ ਆ ਜਿੱਥੇ ਲੋਕਾਂ ਨੇ ਡਿਪਾਰਟਮੈਂਟਲ ਸਟੋਰ ਖੋਲ੍ਹ ਲਏ।
ਹੂੰ
ਕੀ ਕਾਰਨ ਹੁਣ ਜਦੋਂ ਉੱਥੇ ਆਉਂਦਾ ਹੀ ਕੋਈ ਨਹੀਂ ਘੰਟੀ ਵਜਾਉਣ?
ਹੂੰ
ਮੇਰੇ ਅੱਖੀ ਡਿੱਠੇ ਦੀ ਗੱਲ ਮੈਂ ਤੁਹਾਨੂੰ ਦੱਸ ਰਿਹਾ। ਇੱਥੇ ਵੀ ਜਦੋਂ ਇੱਥੇ ਤੇ ਅਜੇ ਵੀ ਧਰਮ ਜਿਹੜਾ ਉਹਨੂੰ ਨਾਲ ਜੋੜ ਕੇ ਚੱਲਦੇ ਆ, ਸਿੱਖੀ 'ਚ ਵੀ ਚੱਲਦੇ ਆ, ਇੱਥੇ ਵੀ ਚੱਲ ਰਹੀਆਂ ਬਹੁਤ ਸਾਰੀਆਂ ਕਿਲਕਲੀਆਂ ਵੱਜ ਰਹੀਆਂ ਕਿ ਹਿੰਦੂ ਰਾਸ਼ਟਰ ਬਣਾਉਣਾ ਜਾਂ ਮੁਸਲਿਮ ਲੀਗ ਦਾ ਸਾਡੇ ਅੱਗੇ ਪਾਕਿਸਤਾਨੀ ਭਰਾ ਬਣਾ ਚੁੱਕੇ ਆ ਉਹਨਾਂ ਦਾ, ਇਸ ਕਿਸਮ ਦਾ ਸਾਡੀ ਅਜੇ ਏਸ਼ੀਅਨ ਸੁਸਾਇਟੀ ਦੇ ਵਿੱਚ ਚੱਲਦਾ।
ਐਗਜ਼ੈਕਟਲੀ। ਹੂੰ
ਇਸ ਲਈ ਇਹ ਕਿਹੜਾ ਕਿਹਦੇ ਤੇ ਹਾਵੀ ਹੋਵੇ, ਆਰਐਸਐਸ ਦਾ ਵੀ ਇਹੋ ਹੀ ਰੌਲਾ ਪੈ ਰਿਹਾ ਵੀ ਆਰਐਸਐਸ ਨੇ ਬਣਾਇਆ ਮੋਦੀ ਨੂੰ।
ਹੂੰ ਹੂੰ
ਮੋਦੀ ਕਹਿੰਦਾ ਵੀ ਹੁਣ ਤੇ ਉਹਨੂੰ ਜਾ ਕੇ ਮੋਹਨ ਭਗਵਤ ਨੂੰ ਕਹਿਣਾ ਪਿਆ ਵੀ ਇਹ ਰੱਬ ਸਮਝਣ ਲੱਗ ਪਿਆ ਆਪਣੇ ਆਪ ਨੂੰ।
ਬਿਲਕੁਲ।
ਇਹ ਜਿਹਦੇ ਕੋਲ ਸੱਤਾ, ਅਸਲੀ ਮਟੀਰੀਅਲ ਸੱਤਾ ਆਉਂਦੀ ਆ, ਉਹ ਫਿਰ ਦੂਜਿਆਂ ਤੇ ਹਾਵੀ ਹੁੰਦਾ।
ਹੂੰ
ਕਿਸੇ ਨੇ ਪੁੱਛਿਆ ਸੀਗਾ, ਕਹਿੰਦਾ ਜਾ ਕੇ ਤਕੜਾ ਜਿਹਾ ਬੰਦਾ ਸੀ, ਉਹ ਕਹਿੰਦਾ ਮੈਨੂੰ ਇੱਧਰ ਇੱਧਰ ਦੱਸ ਓਏ ਫਲਾਣਾ ਸਿਆਂ, ਆ ਰੱਬ ਨੇੜੇ ਆ ਕਿ ਘਸੁੰਨ ਨੇੜੇ ਆ? ਉਹ ਰੱਬ ਕਹਿਣ ਲੱਗਾ ਸੀ, ਕਿਉਂਕਿ ਰੱਬ ਤੇ ਸਾਰੀ ਜਗ੍ਹਾ ਉਹ ਨੇੜੇ ਆ ਸਾਰਿਆਂ ਦੇ।
ਜੀ।
ਉਹਨੂੰ ਲੱਗਾ ਵੀ ਇਹਨੇ ਮੇਰੇ ਮੂੰਹ ਤੇ ਕੱਢ ਮਾਰ ਲਈ, ਉਹ ਕਹਿੰਦਾ ਨਹੀਂ ਘਸੁੰਨ ਨੇੜੇ ਆ, ਘਸੁੰਨ ਨੇੜੇ ਆ। ਇਹ ਜਿਹੜੀ ਅਸਲੀ ਤਾਕਤ ਆ ਨਾ, ਜਿਹਦੀ ਪੈਸੇ ਦੀ, ਸ਼ੋਹਰਤ ਦੀ, ਸਾਧਨਾ ਦੀ, ਪੋਲਿਟਿਕਸ ਦੀ, ਔਰ ਫਿਰ ਤੁਸੀਂ ਜਿਹੜੀਆਂ ਹੋਰ ਸਾਰਾ ਕੁਝ ਲੋਕਾਂ ਦੇ ਵਿੱਚ ਪਰਮਾਨ ਪ੍ਰਵਾਨਗੀ ਦੀ, ਪ੍ਰਮਾਨੀਅਤ ਦੀ, ਉਹ ਸਾਰੇ ਜਿਹੜੇ ਲੋਕ ਆ ਉਹ ਫਿਰ ਦੂਜਿਆਂ ਨੂੰ ਥੱਲੇ ਕਰ ਲਾ ਲੈਂਦੇ ਆ।
ਹਾਂ। ਹੂੰ ਹੂੰ ਹੂੰ
ਇਹਨਾਂ ਨੂੰ ਅਜੇ ਵੀ ਇੱਕ ਤੇ ਆਪਣੇ ਆਪ ਨੂੰ ਰੈਸਰੈਕਟ ਕਰਨਾ ਚਾਹੀਦਾ, ਆਪਣੇ ਆਪ ਨੂੰ ਦੁਬਾਰਾ ਸੋਚਣਾ ਚਾਹੀਦਾ ਕਿ ਨਹੀਂ, ਅਕਾਲ ਤਖਤ ਸੱਚੀ ਮੁੱਚੀ ਸਰਵਉੱਚਤਮ ਹੈਗਾ ਤੇ ਧਰਮ ਤੇ ਜਿਹੜੇ ਵਿਚਾਰ ਆ ਜਾਂ ਜਿਹੜਾ ਸਾਡਾ ਫਲਸਫਾ, ਉਹ ਗਾਈਡਿੰਗ ਟਾਰਚ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੀ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਉਹਦੇ ਵਿੱਚੋਂ।
ਹੂੰ ਹੂੰ ਹੂੰ
ਪਰ ਇਹ ਹੋਇਆ ਕਿਵੇਂ? ਇਹ ਮੈਂ ਜਿਹੜਾ ਸਵਾਲ ਕਰਨਾ ਸੀ ਜਿਹੜਾ ਤੁਹਾਡਾ ਬੜਾ ਹੁੰਦਾ ਇੰਜ ਹੈ ਕਿ ਜਦੋਂ ਐਸਜੀਪੀਸੀ ਦੀਆਂ ਚੋਣਾਂ ਹੋਣੀਆਂ, ਜਦ ਤੱਕ ਕਿ ਚੋਣਾਂ ਵਾਲਾ ਮਸਲਾ ਇਹ ਹੱਲ ਨਹੀਂ ਕਰਦੇ ਉਦੋਂ ਤੱਕ ਇੰਜ ਹੀ ਰਹੂਗਾ ਇਹ।
ਹੂੰ
ਕਾਰਨ ਆ ਫਿਰ ਪੋਲੀਟੀਕਲ ਬੰਦੇ ਖੜੇ ਕਰਨਗੇ।
ਹੂੰ
ਹੁਣ ਤੁਹਾਡੇ ਸਾਹਮਣੇ ਇੱਕ ਸੌ ਛੇ ਬੰਦਿਆਂ ਦੀ ਮੀਟਿੰਗ ਨਹੀਂ ਕਾਲ ਕੀਤੀ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਵੀ ਆ ਤੇ ਐਸਜੀਪੀਸੀ ਦੇ ਮੈਂਬਰ ਵੀ ਆ, ਤੇ ਆਪੇ ਹੀ ਕਬਜ਼ਾ ਹੋ ਗਿਆ।
ਜੀ।
ਉਹ ਤੇ ਫੈਸਲਾ ਤੇ ਸ਼੍ਰੋਮਣੀ ਅਕਾਲੀ ਦਲ ਨੇ ਐਸਜੀਪੀਸੀ ਦੀ ਕਰਨਾ, ਐਸਜੀਪੀਸੀ ਦੇ ਫਿਰ ਉਹਨਾਂ ਨੇ ਗਾਂਹ ਆਪਣੇ ਚੁਣਨੇ ਆ ਅਕਾਲ ਤਖਤ ਦੇ ਜਥੇਦਾਰ।
ਹੂੰ
ਇਸ ਸਿਸਟਮ ਨੂੰ ਜਿਹੜਾ ਚੋਣਾਂ ਵਾਲਾ ਉੱਨੀ ਸੌ ਪੱਚੀ ਦੇ ਐਕਟ ਵਾਲਾ, ਐਸਜੀਪੀਸੀ ਵਾਲਾ, ਜਦ ਤੱਕ ਇਹਨੂੰ ਰਿਵਿਊ ਕਰਕੇ ਅਸਲ ਮੁੱਚ ਸੱਚੀ ਮੁੱਚੀ ਧਾਰਮਿਕ ਬਾਡੀ ਇੰਡੀਪੈਂਡੈਂਟ ਇਹਨਾਂ ਤੋਂ ਰਾਜਨੀਤਿਕ ਲੋਕਾਂ ਤੋਂ ਨਹੀਂ ਬਣਾਉਂਦੇ, ਜਿਹੜੇ ਜਿਹਦੇ ਵਿੱਚ ਸੱਚੀ ਮੁੱਚੀ ਜਿਹੜੇ ਦਿਆਨਤਦਾਰ ਲੋਕ ਹੋਣ, ਇਮਾਨਦਾਰ ਲੋਕ ਹੋਣ, ਪ੍ਰਣਾਏ ਹੋਣ, ਸਕਾਲਰ ਹੋਣ, ਔਰ ਉਹਨਾਂ ਦਾ ਮਕਸਦ ਰਾਜਨੀਤੀ ਨਾ ਹੋਵੇ, ਪੈਸਾ ਇਕੱਠਾ ਕਰਨਾ ਨਾ ਹੋਵੇ, ਸੇਵਾ ਹੋਵੇ।
ਹੂੰ ਹੂੰ ਹੂੰ
ਜੇ ਉਹੋ ਜਿਹੇ ਬੰਦੇ ਲੱਭ ਲੱਭ ਕੇ ਲਿਆਉਣਗੇ ਤਾਂ ਫਿਰ ਉਹ ਧਰਮ ਵੀ ਬਚਿਆ ਰਹੂਗਾ ਤੇ ਪੋਲਿਟਿਕਸ ਵੀ ਬਚੇ।
ਜੀ। ਪੰਥਕ ਪਾਰਟੀ ਦਾ ਜਿਉਂਦਾ ਰਹਿਣਾ, ਉਹਦਾ ਵਜੂਦ ਕਾਇਮ ਹੋਣਾ ਬਹੁਤ ਜ਼ਰੂਰੀ ਹੈ। ਇਹ ਗੱਲ ਸਿਰਫ ਮੈਂ ਨਹੀਂ ਕਹਿ ਰਿਹਾ, ਤੁਸੀਂ ਨਹੀਂ, ਜਾਂ ਫਿਰ ਬਾਕੀ ਜਿੰਨੀਆਂ ਵੀ ਸਿਆਸਤਦਾਨ, ਉਹ ਹਮੇਸ਼ਾ ਕਹਿੰਦੇ ਨੇ ਅਕਾਲੀ ਦਲ ਦਾ ਵਜੂਦ ਜਿਹੜਾ ਪੰਜਾਬ 'ਚ ਰਹਿਣਾ ਜ਼ਰੂਰੀ ਹੈ। ਕੀ ਵਜ੍ਹਾ ਮੰਨਦੇ ਹੋ, ਵਾਕਈ ਹੀ ਇੱਕ ਪੰਥਕ ਪਾਰਟੀ ਪੰਜਾਬ ਨੂੰ ਚਲਾ ਸਕਦੀ ਹੈ? ਵਾਕਈ ਉਸ ਦੀ ਹੋਂਦ ਜਿਹੜੀ ਹੋਣੀ ਲਾਜ਼ਮੀ ਹੈ ਜਾਂ ਫਿਰ ਨਹੀਂ?
ਅਕਾਲੀ ਦਲ ਰਹੇ ਜਾਂ ਨਾ ਰਹੇ, ਪੰਥਕ ਤੇ ਪਾਰਟੀ ਰਹਿਣੀ ਚਾਹੀਦੀ। ਉਹ ਕਿਹੜੇ ਰੂਪ 'ਚ ਕਿਹੜੇ ਨਾਂ ਥੱਲੇ ਰਹਿੰਦੀ ਆ, ਉਹ ਗਾਂਹ ਦਾ ਅੱਗੇ ਦਾ ਸਵਾਲ ਆ, ਕਿਉਂਕਿ ਅੱਜ ਤੱਕ ਅਕਾਲੀ ਦਲ ਹੀ ਰਿਹਾ, ਇਸ ਕਰਕੇ ਲੋਕਾਂ ਦੇ ਮਨ 'ਚ ਅਕਾਲੀ ਦਲ ਹੀ ਆਉਂਦਾ।
ਹੂੰ ਹੂੰ
ਪਰ ਪੰਥਕ ਰੀਜਨਲ ਪਾਰਟੀ ਕਾਇਮ ਰਹਿਣੀ, ਉਹ ਤੇ ਕਾਂਗਰਸ ਵੀ ਕਹਿੰਦੀ ਆ, ਬੀਜੇਪੀ ਵੀ ਕਹਿੰਦੀ ਆ, ਸੁਨੀਲ ਜਾਖੜ ਦਾ ਬਿਆਨ ਵੀ ਸੁਣ ਲਿਆ, ਸੁਖਜਿੰਦਰ ਰੰਧਾਵੇ ਦਾ ਵੀ ਸੁਣ ਲਿਆ, ਸਾਰੇ ਕਹਿੰਦੇ ਆ।
ਹੂੰ ਹੂੰ
ਪਰ ਰਹੇ ਕਿਵੇਂ, ਕੌਣ ਰੱਖੇ, ਇਹ ਵੱਡਾ ਸਵਾਲ ਹੈਗਾ।
ਹੂੰ
ਇਸ ਲਈ ਇਹ ਤੇ ਇੱਕ ਆਪਣੇ ਆਪ 'ਚ ਦੁਬਾਰਾ ਰਿਵਿਊ ਕਰਨ ਦੀ ਲੋੜ ਹੈਗੀ ਆ ਕਿ ਜੇ ਨਿਗਾਰ ਆਇਆ ਤੇ ਕਿਉਂ ਆਇਆ, ਕਿਉਂ ਲੋਕ ਇਹਨਾਂ ਤੋਂ ਦੂਰ ਹਟੇ, ਕੀ ਜਿਹੜੀ ਇਹ ਲੀਡਰਸ਼ਿਪ ਹੋਣ ਵਾਲੀ ਹੈ ਪੁਰਾਣੀਆਂ ਕਮੀਆਂ ਚੋਂ ਬਾਹਰ ਆ ਕੇ ਨਵੇਂ ਰੂਪ ਰੇਖਾ ਜਾਂ ਨਵੀਆਂ ਲੀਹਾਂ ਤੇ ਇਸ ਪੰਥਕ ਪੋਲਿਟਿਕਸ ਨੂੰ ਲਿਜਾਣ ਦੇ ਕਾਬਿਲ ਹੈ ਜਾਂ ਉਸ ਪਾਸੇ ਨੂੰ ਇਹ ਸੋਚ ਰਹੇ ਆ।
ਹੂੰ ਹੂੰ ਹੂੰ
ਜਦ ਤੱਕ ਇਹ ਉਸ ਪਾਸੇ ਨੂੰ ਚੱਲਣਗੇ ਨਹੀਂ, ਲੋਕ ਪੁਰਾਣੀਆਂ ਗੱਲਾਂ ਯਾਦ ਕਰ ਕਰਕੇ ਇਹਨਾਂ ਦੇ ਪਿੱਛੇ ਨਹੀਂ ਲੱਗਣਗੇ ਤੇ ਪੋਲ ਇਹ ਜਿਹੜੀ ਤੁਸੀਂ ਪੰਥਕ ਪੋਲਿਟਿਕਸ ਕਹਿੰਦੇ ਆ, ਉਹ ਇਸੇ ਤਰੀਕੇ ਨਾਲ ਸੰਕਟ ਦਾ ਸ਼ਿਕਾਰ ਹੋਈ ਰਹੂਗੀ।
ਹੂੰ ਬੜੀ ਵੱਡੀ ਢਾਹ ਲੱਗੀ ਆ ਅਕਾਲੀ ਦਲ ਨੂੰ, ਇਹ 'ਚ ਕੋਈ ਸ਼ੱਕ ਨਹੀਂ ਹੈ। ਲੋਕ ਸਭਾ ਚੋਣਾਂ 'ਚ ਅਸੀਂ ਦੇਖ ਲਿਆ ਗ੍ਰਾਫ ਕਿਸ ਤਰ੍ਹਾਂ ਹੇਠਾਂ ਆਇਆ, ਸਿਰਫ ਇੱਕ ਸੀਟ ਹੀ ਬਠਿੰਡੇ ਵਾਲੀ ਬਚਾ ਸਕੇ, ਉਹ ਵੀ ਪੂਰਾ ਜ਼ੋਰ ਲਾ ਕੇ। ਕਿਸ ਤਰ੍ਹਾਂ ਲੱਗਦਾ ਹੈ ਕਿ ਵਾਕਈ ਹੀ ਜੋ ਪੰਥਕ ਧਿਰ ਜਿਹਨੂੰ ਆਪਾਂ ਅਕਾਲੀ ਦਲ ਵਾਲੇ ਕਹਿੰਦੇ ਆ, ਜੇਕਰ ਸਭ ਕੁਝ ਇਹਨਾਂ 'ਚ ਨਾ ਠੀਕ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇਸ ਦੀ ਹੋਂਦ ਨੂੰ ਖਤਰਾ ਹੋਰ ਪੈਦਾ ਵੱਧ ਹੋ ਸਕਦਾ?
ਨਹੀਂ, ਦੇਖੋ, ਅਕਾਲੀ ਦਲ ਨੂੰ ਖਤਰਾ ਹੋ ਸਕਦਾ, ਜਿਵੇਂ ਪਸੂੜੀ ਪਈ ਹੋਈ ਆ।
ਹੂੰ
ਉਹ ਰਾਜਦੇਵ ਸਿੰਘ ਹੁਣੀ ਖਾਲਸਾ ਆ, ਜਿਹੜੇ ਉਹਦੇ ਵਕੀਲ ਹੈਗੇ ਆ ਅੰਮ੍ਰਿਤਪਾਲ ਹੁਣਾਂ ਦੇ, ਉੱਥੇ ਉਹਨਾਂ ਨੇ ਰੋਡੇ ਦੇ ਵਿੱਚ ਕੱਲ ਕੋਈ ਇਕੱਠ ਵੱਠ ਸੀਗਾ, ਉਹਨਾਂ ਨੇ ਆਪਣੀਆਂ ਹੀ ਅਨਾਉਂਸਮੈਂਟਾਂ ਕਰਤੀਆਂ ਵੀ ਜਸਬੀਰ ਸਿੰਘ ਰੋਡੇ ਲਈ ਦੇ ਨਾਲ ਲਿਆ ਕੇ ਅੱਗੇ ਨਵੀਂ ਪਾਰਟੀ ਬਣਾਓ, ਦੋ ਬੰਦੇ ਅਸੀਂ ਜਿੱਤ ਲਏ ਆ ਫਰੀਦਕੋਟ ਤੇ ਤਰਨਤਾਰਨ ਖਡੂਰ ਸਾਹਿਬ ਵਾਲੀ ਸੀਟ ਜਿੱਤ ਲਈ ਆ, ਹੁਣ ਅਸੀਂ ਸਾਰੇ ਪੰਜਾਬ ਨੂੰ ਸੰਨ ਉਣਾਨਵੇਂ ਵਾਂਗੂ ਰਾਹ ਦਿਖਾਵਾਂਗੇ।
ਹੂੰ ਕਰਤੀਆਂ। ਹੂੰ ਹੂੰ ਫਤਿਹ ਕਰ ਸਕਦਾ। ਹੂੰ
ਇਹ ਅਕਾਲੀਆਂ ਨੇ ਨਹੀਂ ਕੁਝ ਕਰਨਾ, ਨਾ ਇਹ ਬਾਗੀਆਂ ਨੇ ਕਰਨਾ, ਨਾ ਕੁਝ ਇਹਨਾਂ ਨੇ ਕਰਨਾ, ਨਾ ਚੰਦੂ ਮਾਜਰੇ ਕੋ ਤੇ ਬੀਬੀ ਜਗੀਰ ਕੌਰ ਕੁਝ ਕੋਰ ਕੋਲੋਂ ਕੁਝ ਹੋਵੇ ਤੇ ਨਾ ਹੀ ਸੁਖਬੀਰ ਬਾਦਲ ਕੋ।
ਹੂੰ
ਉਹ ਹੁਣ ਹੁਣ ਇਹ ਬੰਦੇ ਕਿੱਥੇ ਜਿਹੜੀ ਤੁਸੀਂ ਸ਼ਕਤੀ ਦਾ ਜਾਂ ਸੁਪਨੇ ਨੂੰ ਸਾਕਾਰ ਹੋਣ ਦੀ ਉਮੀਦ ਲਾਈ ਬੈਠੇ, ਇਹ ਹੋਣ ਦੇਣਗੇ?
ਹੂੰ
ਕੇਂਦਰੀ ਏਜੰਸੀਆਂ ਨਹੀਂ ਹੋਣ ਦਿੰਦੀਆਂ। ਜਿਹੜੀਆਂ ਨੈਸ਼ਨਲ ਪੋਲੀਟੀਸ਼ੀਅਨ ਹੈ ਸਾਡੇ ਨੈਸ਼ਨਲ, ਆ ਆ ਮੈਂ ਆਪ ਦੀ ਨਹੀਂ ਕਹਿ ਰਿਹਾ, ਕਾਂਗਰਸ ਹੈ ਜਾਂ ਬੀਜੇਪੀ ਹੈ, ਉਹਨਾਂ ਦੇ ਵੀ ਹਿੱਤ ਹੈ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਕੰਟਰੋਲ 'ਚ ਰੱਖਿਆ ਜਾਏ, ਦਬਾ ਕੇ ਰੱਖਿਆ ਜਾਏ।
ਹੂੰ ਰੱਖਿਆ ਜਾਏ। ਹੂੰ
ਉਹ ਨਹੀਂ ਇੱਕ ਤੇ ਪਾਸੇ ਲੱਗਣ ਦਿੰਦੇ। ਦੂਜਾ ਇੱਕ ਸਾਡੇ ਅੰਦਰ ਘੜੰਮ ਚੌਧਰੀ ਬਹੁਤ ਆ, ਸੱਤਾ ਦਾ ਲਾਲਚ ਬਹੁਤ ਆ, ਇਹਨਾਂ ਨੂੰ ਵੀ ਖੁਦ ਵੀ ਸੋਚਣਾ ਚਾਹੀਦਾ ਯਾਰ ਕੁਛ ਨਾ ਕੁਛ ਅਸੀਂ ਲੋਕਾਂ ਲਈ ਵੀ ਕਰੀਏ। ਹੁਣ ਚੰਦੂ ਮਾਜਰੇ ਹੁਣੀ ਕਿਤੇ ਸੇਵਾ ਲਈ ਚੱਲੇ ਆ? ਜਿੰਨੇ ਬੰਦੇ ਇਕੱਲੇ ਇਕੱਲੇ ਦਾ ਦੇਖ ਲਓ ਵੀ ਪਹਿਲਾਂ ਇਹਨਾਂ ਦਾ ਰਿਕਾਰਡ ਦੇਖੋ ਕਿੰਨੀ ਕਿੰਨੀ ਸੇਵਾ ਕੀਤੀ ਆ, ਨਿਆਣੇ ਟੱਬਰਾਂ ਨੂੰ ਸੈੱਟ ਕਰਦੇ ਫਿਰਦੇ ਆ।
ਕੀ ਸੀ? ਹੂੰ
ਹਾਂ, ਤੇ ਉਹ ਜੇ ਉਹੀ ਕਰਨਾ ਤੇ ਫਿਰ ਤੁਸੀਂ ਕਿਸੇ ਵੀ ਪੋਲਿਟਿਕਸ 'ਚ ਚੱਲ ਜਾਓ, ਫਿਰ ਤੁਸੀਂ ਇੱਥੇ ਇਸ ਇਸ ਜਗ੍ਹਾ ਨੂੰ ਕਿਉਂ ਆਕੂਪਾਈ ਕਰਦੇ, ਇਹਨੂੰ ਕਿਤੇ ਹੋਰ ਆਉਣ ਦਿਓ।
ਹੂੰ
ਹੁਣ ਐਸ ਸਾਰੇ ਜਿਹੜਾ ਝਮੇਲਾ ਤੇ ਜਿਹੜੀ ਬਹੁਤ ਭੰਬਲ ਭੂਸਾ ਪਿਆ ਹੋਇਆ ਹਾਲ ਦੀ ਘੜੀ, ਉਹਦੇ ਚੋਂ ਸੱਚੀ ਮੁੱਚੀ ਨਿਖਾਰ ਕੇ ਉਹ ਬੰਦੇ ਅੱਗੇ ਆਉਣ ਜਿਹੜੇ ਸੱਚੀ ਮੁੱਚੀ ਉਸ ਫਲਸਫੇ ਨੂੰ ਵੀ ਸਮਝਣ, ਜਿਹਦਾ ਇੱਥੇ ਬੂਟਾ ਹਰਾ ਰਹਿਣਾ ਜਾਂ ਜਿਹਦਾ ਬਾਗ ਲੱਗਾ ਰਹਿਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ
ਉਹਦਾ ਮੈਂ ਕਾਰਨ ਦੱਸਦਾ ਕਿਉਂ ਜ਼ਰੂਰੀ ਹੈ। ਔਰ ਜੇ ਉਹ ਨਵੇਂ ਆਉਣਗੇ ਬੰਦੇ ਤਾਂ ਉਹ ਸ਼ਾਇਦ ਇਸ ਨੂੰ ਚੰਗੇ ਤਰੀਕੇ ਨਾਲ ਸਿੰਜ ਕੇ ਜਿਹੜੀ ਪੰਥਕ ਪੋਲਿਟਿਕਸ ਦਾ ਜਿਹੜਾ ਬਾਗ ਆ ਉਹਨੂੰ ਬਚਾ ਰੱਖਣਗੇ।
ਹੂੰ
ਜ਼ਰੂਰੀ ਇਸ ਕਰਕੇ ਹੈ ਕਿ ਵਾਹਦ ਇੱਕੋ ਇੱਕ ਬਚੀ ਹੋਈ ਐਕਟਿਵ ਪੋਲਿਟਿਕਸ ਆ ਸਾਡੇ ਕੋਲ, ਜਾਂ ਸੋਚ ਆ ਜਾਂ ਫਲਸਫਾ ਆ ਪੰਜਾਬ ਦੇ ਵਿੱਚੋਂ, ਸਿੱਖ ਫਲਸਫਾ ਜਿਹਨੂੰ ਕਹਿੰਦੇ ਆ, ਜਿਹੜਾ ਜਾਤ ਨੂੰ ਕੋਈ ਨਹੀਂ ਜਗ੍ਹਾ ਦਿੰਦਾ, ਹਾਲਾਂਕਿ ਪ੍ਰੈਕਟੀਕਲੀ ਹੈਗੀ ਆ, ਪਰ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਦੀ ਕੋਈ ਜਗ੍ਹਾ ਨਹੀਂ।
ਹੂੰ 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 ਨਹੀਂ ਹੈ।
ਔਰਤ ਨੂੰ ਪੂਰਾ ਸਨਮਾਨ ਦਿੰਦੇ ਆ, ਸ਼ਾਂਤੀ ਚਾਹੁੰਦੇ ਆ, ਭਾਈਚਾਰਾ ਚਾਹੁੰਦੇ ਆ, ਨਫ਼ਰਤ ਨਹੀਂ ਫੈਲਾਉਂਦੇ। ਇਹ ਸਾਰੀ ਜੋ ਨੈਸ਼ਨਲ ਲੈਵਲ ਤੇ ਘੜੰਮ ਚੌਧਰੀ ਇੱਕ ਨਫ਼ਰਤ ਦੀ ਤੇ ਭੈ ਦੀ ਰਾਜਨੀਤੀ ਨੂੰ ਤੋਰ ਰਹੇ ਆ, ਉਹਦੀ ਉਹਦੀ ਐਂਟੀਡੋਟ ਆ, ਉਹਦੀ ਦਵਾਈ ਆ ਇਹ।
ਹੂੰ
ਇਸ ਕਰਕੇ ਦੇਸ਼ ਨੂੰ ਜੇ ਇਹ ਧਾਰਮਿਕ ਜਿਹੜੇ ਫਿਰਕਾ ਪ੍ਰਸਤੀ ਆ ਉਹਦੀ ਅੱਗ ਤੋਂ ਬਚਾਉਣਾ ਤੇ ਇਹੀ ਫਾਇਰ ਬ੍ਰਿਗੇਡ ਦਾ ਕੰਮ ਕਰਨਾ, ਇਸ ਦਾ ਜਿੰਦਾ ਰਹਿਣਾ।
ਹੂੰ
ਉਹ ਵੀ ਸਮਝਦੇ ਆ, ਪੰਜਾਬੀ ਬੀਜੇਪੀ ਵੀ ਸਮਝਦੇ ਆ, ਪੰਜਾਬੀ ਕਾਂਗਰਸੀ ਵੀ ਸਮਝਦੇ ਆ ਵੀ ਜੇ ਅਸੀਂ ਜੇ ਪੰਜਾਬ ਤਕੜਾ ਰਹੂਗਾ, ਪੰਥਕ ਪੋਲਿਟਿਕਸ ਤਕੜੀ ਰਹੂਗੀ ਤੇ ਦੇਸ਼ ਰਹੂਗਾ।
ਹੂੰ
ਸਭ ਤੋਂ ਵੱਧ ਵੱਡਾ ਸਵਾਲ ਹੀ ਦੇਸ਼ ਭਗਤੀ ਦਾ ਇਹ ਹੈ, ਨਾ ਕਿ ਜਿਹੜੇ ਰੋਜ਼ ਤੀਏ ਦਿਨ ਭਾਰਤ ਮਾਤਾ ਦੀ ਜੈ ਦੇ ਨਾਰੇ ਦੇ ਥੱਲੇ ਕੀ ਕੁਛ ਨਹੀਂ ਹੁੰਦਾ, ਉਹ ਮੈਨੂੰ ਨਹੀਂ ਲੱਗਦਾ ਅਸਲੀ ਦੇਸ਼ ਭਗਤ ਹੈਗੇ।
ਹੂੰ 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 ਪ੍ਰੋਫੈਸਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਜੇਕਰ ਵਾਕਈ ਹੀ ਅਸਤੀਫਾ ਦੇ ਦਿੰਦੇ ਨੇ ਜਾਂ ਫਿਰ ਜਿਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ ਪਰਿਵਾਰਵਾਦ ਜਿਹੜਾ ਇਸ ਕੁਰਸੀ ਦੇ ਉੱਤੇ ਕਾਬਜ਼ ਹੈ ਉਹ ਹਾਵੀ ਹੈ, ਵਾਕਈ ਹੀ ਜਿਹੜਾ ਅਕਾਲੀ ਦਲ ਦਾ ਜਾਂ ਫਿਰ ਆਪਣਾ ਹੀ ਪਰਸਨਲ ਸੁਖਬੀਰ ਸਿੰਘ ਬਾਦਲ ਦਾ ਕੱਦ ਇੱਥੋਂ ਨਾਲੋਂ ਉੱਪਰ ਹੋਰ ਵੱਧ ਨਹੀਂ ਜਾਏਗਾ?
ਨਾ, ਸੱਤਾ ਤੇ ਚਲੇ ਗਈ ਤੇ ਗਈ।
ਹੂੰ
ਇਹ ਉਹਨਾਂ ਨੂੰ ਤਰੀਕਾ ਕੋਈ ਕੱਢ ਲੈਣਾ ਚਾਹੀਦਾ ਸੀ ਪਹਿਲਾਂ ਹੀ ਬੈਠ ਕੇ ਵੀ ਜਿਸ ਤਰੀਕੇ ਨਾਲ ਤੁਸੀਂ ਸੁਖਦੇਵ ਸਿੰਘ ਢੀਂਡਸਾ ਨੂੰ ਜੇ ਚੇਅਰਪਰਸਨ ਬਣਾਇਆ ਤੇ ਸੁਖਬੀਰ ਸਿੰਘ ਬਾਦਲ ਨੂੰ ਬਣਾ ਦਿੰਦੇ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸੁਪਰ ਚੇਅਰਮੈਨ ਆ ਤੇ ਮੈਂ ਚੇਅਰਮੈਨ ਆ ਤੇ ਵਰਕਿੰਗ ਪ੍ਰੈਜ਼ੀਡੈਂਟ ਕੋਈ, ਉਹ ਤਰੀਕੇ ਨਿਕਲਦੇ ਆ, ਕੱਢਣੇ ਚਾਹੀਦੇ ਸੀ, ਟੈਕਨੀਕਲੀ ਕੱਢ ਲੈਂਦੇ।
ਹੂੰ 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 ਹੂੰ
ਪਰ ਹੁਣ ਜੇ ਇਹ ਕਹਿਣ ਨਾ ਜਿਸ ਢੰਗ ਨਾਲ ਹੁਣ ਚੱਲ ਰਹੀ ਆ ਵੀ ਉਹ ਪਰਾਂ ਹੋ ਕੇ ਫੇਰ ਹੋਣਾ, ਨਾ ਫੇਰ ਨਹੀਂ ਹੋਣਾ ਹੈ। ਫੇਰ ਤੇ ਉੱਤਰ ਕਾਂਟੋ ਮੈਂ ਚੜ੍ਹਾਂ, ਉਹ ਕਿਹੜੇ ਕਿਤੇ ਸਾਧੂ ਆ ਜਿਨ੍ਹਾਂ ਨੇ ਇਹਨਾਂ ਨੂੰ ਪਰਾਂ ਕਰਨਾ। ਇਹ ਉਹੀ ਦੋਸ਼ ਉਹਨਾਂ ਤੇ ਲੱਗਦੇ ਆ, ਉਹੀ ਦੋਸ਼ ਇਹਨਾਂ ਤੇ ਆ, ਤੇ ਫੇਰ ਇਸੇ ਨੂੰ ਚੱਲਣ ਦਿਓ, ਚਾਰ ਪੈਸੇ ਤੇ ਇਹ ਚਲਾਈ ਤੇ ਫਿਰਦਾ। ਇਹ ਇਹ ਕੋਈ ਇਹ ਹੱਲ ਨਹੀਂ, ਹੁਣ ਨਹੀਂ ਨਿਕਲਣਾ। ਹੁਣ ਜਿਹੜਾ ਜਿੱਥੇ ਫਸਾ ਲਈ ਗੱਡੀ, ਉਹ ਤੇ ਹੁਣ ਸਿੱਧਾ ਸਿੱਧਾ ਮੁਕਾਬਲੇ ਦੇ ਵਿੱਚ ਕਿਹੜਾ ਕਿਹਨੂੰ ਢਾਉਂਦਾ, ਹੁਣ ਤੇ ਜੱਫਾ ਆ, ਕਿਹੜਾ ਕਿਹੜਾ ਲੋਕਾਂ ਨੂੰ ਲੈ ਜਾਂਦਾ।
ਹਾਂ
ਦੇਖਦੇ ਆ ਕਿਹੜਾ ਜ਼ਿਆਦਾ ਵੱਡਾ ਇਨਕਲਾਬੀ ਤੇ ਕਿਹੜਾ ਜ਼ਿਆਦਾ ਪੰਥਕ ਪ੍ਰੋਗਰਾਮ ਲੋਕਾਂ ਨੂੰ ਦੇ ਕੇ ਆਪਣੇ ਪਿੱਛੇ ਲਾਉਂਦਾ। ਹੁਣ ਟੈਸਟ ਇਸ ਗੱਲ ਦਾ, ਹੁਣ ਰੈਜ਼ਿਗਨੇਸ਼ਨ ਦਾ ਕਿਸੇ ਦਾ ਕੋਈ ਬਹੁਤਾ ਮੇਰਾ ਖਿਆਲ ਉਹਦਾ ਨਾਂ ਤੇ ਕਿਸੇ ਨੇ ਸੁਣਨਾ ਤੇ ਨਾ ਉਹਦੀ ਕੋਈ ਵੈਲਿਊ ਰਹਿੰਦੀ।
ਹੂੰ ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਸਾਹਿਬ, ਬੜੀ ਹੀ ਅਸੀਂ ਡੀਪਲੀ ਜਾ ਕੇ ਤਰਕਾਂ ਦੇ ਆਧਾਰ ਦੇ ਉੱਤੇ ਜਿਹੜੀ ਗੱਲਬਾਤ ਕੀਤੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਉਮੀਦ ਕਰਦੇ ਹਾਂ ਵਾਕਈ ਹੀ ਤੁਸੀਂ ਵੀ ਇਸ ਗੁਫ਼ਤਗੂ ਨੂੰ ਖੂਬ ਸਹੀ ਤਰੀਕੇ ਨਾਲ ਸਮਝੋਗੇ। ਆਪਣੀ ਰਾਏ ਕਮੈਂਟ ਦੇ ਜ਼ਰੀਏ ਸਾਡੇ ਤੱਕ ਜ਼ਰੂਰ ਪਹੁੰਚਾਉਣਾ, ਚੈਨਲ ਨੂੰ ਲਾਈਕ ਕਰਕੇ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਣਾ, ਕਿਉਂਕਿ ਅਸੀਂ ਤੁਹਾਡੇ ਪੈਗਾਮ ਦਾ ਇੰਤਜ਼ਾਰ ਕਰਾਂਗੇ। ਸੋ ਕੀ ਹੁੰਦਾ ਅੱਗੇ ਇਸ ਪਾਰਟੀ ਦੇ ਵਿੱਚ, ਇਹ ਵੀ ਤੁਹਾਡੇ ਸਾਹਮਣੇ ਲੈ ਕੇ ਜਲਦ ਆਵਾਂਗੇ। ਫਿਲਹਾਲ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਤੁਹਾਡੇ ਤੋਂ ਆਗਿਆ ਲੈਣ ਦਾ ਵਕਤ ਹੋ ਚੱਲਿਆ। ਮਿਲਾਂਗੇ ਅਗਲੇ ਨਵੇਂ ਪ੍ਰੋਗਰਾਮ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।